ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਬਰਨਾਲਾ ਟਰੈਕਟਰ ਮੰਡੀ 'ਚ ਜੀ। ਇਹ ਟਰੈਕਟਰ ਮੰਡੀ ਹਰ ਸੋਮਵਾਰ ਟਰੈਕਟਰ ਮੰਡੀ ਲੱਗਦੀ ਹੈ ਬਾਈ। ਇੱਥੇ ਟਰੈਕਟਰ ਬਹੁਤ ਉੱਚੇ ਮਾਡਲ ਦੇ, ਵਧੀਆ ਕੁਆਲਿਟੀ ਦੇ ਟਰੈਕਟਰ ਮਿਲਦੇ ਆ ਬਾਈ। ਚੈਨਲ ਨੂੰ ਸਬਸਕ੍ਰਾਈਬ ਕਰਿਓ ਬਾਈ, ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦਿਖਾਉਣੇ ਆ ਤੁਹਾਨੂੰ ਟਰੈਕਟਰ ਅਤੇ ਟਰਾਲੀਆਂ ਅਤੇ ਤੂੜੀ ਵਾਲੀਆਂ ਮਸ਼ੀਨਾਂ। ਬਹੁਤ ਭਾਰੀ ਮੰਡੀ ਭਰੀ ਹੋਈ ਹੈ ਬਾਈ, ਬਹੁਤ ਸਾਰੇ ਗਾਹਕ ਨੇ। ਆਓ ਜੀ। ਉਹ ਬਾਈ ਸਵਰਾਜ 855 ਜੀ, ਘੱਟ ਹਿੱਸੇ, ਚੌਰਸ ਸੋਚ ਜੀ। ਦੇਖੋ ਜੀ, ਟਰੈਕਟਰ ਬਹੁਤ ਸਾਫ਼ ਟਰੈਕਟਰ ਹੈ ਜੀ। ਪਿਛਲੇ ਟਾਇਰ ਇਹਦੇ 14 ਦੇ ਨੇ ਜੀ, ਸੈਂਟਰ ਗੇਅਰ ਆ ਜੀ। 616 ਦੇ ਮੂਹਰਲੇ ਟਾਇਰ। ਇਹ ਹੈ 99 ਮਾਡਲ ਟਰੈਕਟਰ ਜੀ, 2,55,000 ਇਹਦਾ ਰੇਟ ਆ ਜੀ। ਟਰੈਕਟਰ ਬਹੁਤ ਸਾਫ਼ ਹੈ ਜੀ। ਨਾਲ ਖੜਾ ਸੋਨਾਲੀਕਾ 750 DI, tyre ਚਾਰੇ ਨਵੇਂ ਨੇ ਜੀ ਇਹਦੇ। ਪਿਛਲੇ ਟਾਇਰ 13 ਦੇ ਨੇ ਜੀ, ਮੂਹਰਲੇ 650 16 ਦੇ ਨੇ ਜੀ। ਪੰਜਾਬ ਨੰਬਰ ਆ ਜੀ, PB 18, ਡੈਕ ਲੱਗਿਆ ਹੋਇਆ ਜੀ। ਇਹ ਆ ਜੀ ਇੱਕ ਮਾਡਲ ਟਰੈਕਟਰ, 2,30,000 ਇਹਦਾ ਰੇਟ ਆ ਜੀ। ਨਾਲ ਖੜਾ ਜੀ ਮਹਿੰਦਰਾ 475 DI ਜੀ, 475 DI, tyre ਪਿਛਲੇ ਨਵੇਂ ਨੇ ਜੀ, ਮੂਹਰਲੇ ਅੱਧੇ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਜੀ। 2000 ਮਾਡਲ ਹੈ ਜੀ, 2,45,000 ਇਹਦਾ ਰੇਟ ਆ ਜੀ, ਮਹਿੰਦਰਾ 475 DI। ਨਾਲ ਖੜਾ ਜੀ ਸਵਰਾਜ 855 FE 4 star ਜੀ, ਰਿਵਰਸ PTO ਹੈ ਜੀ। 16 ਦੇ ਟਾਇਰ ਨੇ ਗੁੱਡਈਅਰ ਦੇ, 50 ਪੈਸੇ ਟਾਇਰ ਨੇ ਦੋਨੇ ਅਗਲੇ ਪਿਛਲੇ ਜੀ, ਗੁੱਡਈਅਰ ਦੇ ਮੂਹਰਲੇ ਨੇ ਜੀ। ਪੰਜਾਬ ਨੰਬਰ ਹੈ ਜੀ, ਬਰਨਾਲਾ ਨੰਬਰ PB 19, power steering ਹੈ ਜੀ, ਰਿਵਰਸ PTO ਹੈ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 17 ਮਾਡਲ ਟਰੈਕਟਰ ਹੈ ਜੀ ਇਹ, 5,80,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 750 ਜੀ। ਦੇਖੋ ਜੀ, ਗੁੱਡਈਅਰ ਦੇ ਟਾਇਰ ਨੇ ਜੀ 14 ਦੇ, ਮੂਹਰਲੇ ਵੀ ਗੁੱਡਈਅਰ ਦੇ ਨੇ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਹੈ ਜੀ ਇਹ, ਸਾਈਡ ਗੇਅਰ, ਨਾਨ ਪਾਵਰ ਆ ਜੀ ਸਟੀਅਰਿੰਗ। 13 ਮਾਡਲ ਟਰੈਕਟਰ ਹੈ ਜੀ ਇਹ, 3,40,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3730 ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਆ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਅੱਧੇ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ।
ਇਹ ਹੈ ਜੀ 14 ਮਾਡਲ ਟਰੈਕਟਰ, 4,90,000 ਰੇਟ ਹੈ ਜੀ ਇਹਦਾ। ਪੰਜਾਬ ਨੰਬਰ ਹੈ ਜੀ, PB 13 Sunam ਜੀ। ਨਾਲ ਖੜਾ ਸਵਰਾਜ 855 ਜੀ, ਰਿਵਰਸ PTO ਜੀ, 15 ਸਪੀਡ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ, ਵਧੀਆ ਹੈਵੀ ਬੰਪਰ ਲੱਗਿਆ ਜੀ। ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ। ਚਾਰੇ ਟਾਇਰ ਨਵੇਂ ਨੇ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀਰੇ। ਇਹਦਾ ਮਾਡਲ ਤੇ ਰੇਟ ਹਜੇ ਲਿਖਿਆ ਨਹੀਂ ਜੀ। ਟਰੈਕਟਰ ਇਹ ਵੀ ਬਰਨਾਲਾ ਟਰੈਕਟਰ ਮੰਡੀ 'ਚ ਆ ਜੀ। ਨਾਲ ਖੜਾ ਜੀ ਸੋਨਾਲੀਕਾ 750 ਜੀ। ਸੋਨਾਲੀਕਾ 750 ਜੀ, 14 ਦੇ ਟਾਇਰ ਨੇ ਜੀ ਇਹਦੇ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਅੱਧੇ ਨੇ। 750 ਜੀ, ਸਾਈਡ ਗੇਅਰ, ਪੰਜਾਬ ਨੰਬਰ ਹੈ ਜੀ, ਐਂਪ ਲੱਗਿਆ ਹੋਇਆ ਜੀ ਉੱਤੇ। ਇਹ ਹੈ ਜੀ 10 ਮਾਡਲ ਟਰੈਕਟਰ ਜੀ, 3,40,000 ਰੇਟ ਹੈ ਜੀ ਇਹਦਾ। ਇਸ ਨੂੰ ਬਰਨਾਲਾ ਟਰੈਕਟਰ ਮੰਡੀ 'ਚ ਸੋਨਾਲੀਕਾ 740 ਇੰਟਰਨੈਸ਼ਨਲ DI ਦਿਖਾਉਣਾ ਜੀ। ਦੇਖੋ, ਮੂਹਰਲੇ ਟਾਇਰ ਘਸੇ ਹੋਏ ਨੇ ਬਾਈ ਇਹਦੇ, ਪਿਛਲੇ ਟਾਇਰ JK ਸੋਨਾ ਦੇ ਨੇ, 12 ਦੇ ਟਾਇਰ ਨੇ ਜੀ। ਸੈਂਟਰ ਗੇਅਰ ਆ ਜੀ, ਕੱਟ ਮੇਸ ਆ ਜੀ, ਬਿਲਕੁਲ ਸੁੱਕਾ ਟਰੈਕਟਰ ਆ ਜੀ। ਮਾਡਲ ਆ ਜੀ ਇਹ 98, 1,40,000 ਪ੍ਰਾਈਜ਼ ਆ ਜੀ ਇਹਦਾ। ਸੋਨਾਲੀਕਾ ਇੰਟਰਨੈਸ਼ਨਲ DI 740 ਜੀ। 12 ਦੇ ਟਾਇਰ ਨੇ ਜੀ ਇਹਦੇ। ਲਓ ਬਾਈ, ਤੁਹਾਨੂੰ ਪ੍ਰੀਤ 6049 ਦਿਖਾਉਣੇ ਜੀ। ਪਾਵਰ ਸਟੀਅਰਿੰਗ ਹੈ ਜੀ, ਟਾਇਰ ਨਵੇਂ ਨੇ, JK ਦੇ ਟਾਇਰ, ਮੂਹਰਲੇ BKT ਦੇ ਨੇ, ਪਿਛਲੇ JK ਦੇ ਨੇ ਜੀ। ਸੈਂਟਰ ਗੇਅਰ ਹੈ ਜੀ, 6049, ਪਾਵਰ ਸਟੀਅਰਿੰਗ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਇਹਦੇ। 20 ਮਾਡਲ ਟਰੈਕਟਰ ਹੈ ਜੀ ਇਹ, 6049 ਪ੍ਰੀਤ ਜੀ, 4,35,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 744 FE ਜੀ। ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ 50 ਪੈਸੇ ਨੇ, ਕੱਟ ਮੇਸ ਜੀ। ਪੰਜਾਬ ਨੰਬਰ ਹੈ ਜੀ, ਸੁਨਾਮ ਨੰਬਰ ਹੈ ਜੀ। ਦੇਖੋ, ਵਧੀਆ ਸੁੱਕਾ ਟਰੈਕਟਰ ਹੈ, ਸਾਫ਼, ਕਿਤੇ ਲੀਕਿੰਗ ਨਹੀਂ ਹੈਗੀ ਜੀ। ਇਹ ਹੈ ਜੀ 2000 ਮਾਡਲ, 2000 ਮਾਡਲ ਹੈ ਜੀ ਇਹ, 2,75,000 ਇਹਦਾ ਪ੍ਰਾਈਜ਼ ਹੈ ਜੀ।
ਵਧੀਆ ਛੋਟੇ ਜ਼ਿਮੀਂਦਾਰ ਲਈ ਬਹੁਤ ਵਧੀਆ ਟਰੈਕਟਰ ਹੈ ਵੀਰੇ ਇਹ। ਨਾਲ ਖੜਾ ਸਵਰਾਜ 855 FE 4 star ਜੀ, reverse PTO, power steering, centre gear ਜੀ। ਇਹ ਵੀ ਸੁਨਾਮ ਨੰਬਰ ਹੈ ਜੀ, ਪੰਜਾਬ। ਸੈਂਟਰ ਗੇਅਰ, ਗੁੱਡਈਅਰ ਦੇ ਟਾਇਰ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਡਬਲ ਡੰਡਾ ਨਾਲ ਆ ਜੀ। ਨੰਬਰ ਚੈੱਕ ਕਰ ਲਓ ਜੀ। ਇਹ ਹੈ ਬਾਈ 18 ਮਾਡਲ ਜੀ, 5,85,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਬਾਈ ਮੈਸੀ 9500 ਜੀ, ਪਾਵਰ ਸਟੀਅਰਿੰਗ ਆ ਜੀ, ਸਾਈਡ ਗੇਅਰ ਆ ਜੀ, ਟਾਇਰ ਹੈਗੇ ਨੇ 80 ਪੈਸੇ ਜੀ, ਤੇਲ ਵਾਲੇ ਬ੍ਰੇਕ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ। ਅਪੋਲੋ ਦੇ ਟਾਇਰ ਨੇ ਜੀ, ਮੂਹਰਲੇ MRF ਦੇ ਨੇ ਜੀ, ਹੈਗੇ ਨੇ ਟਾਇਰ 70 ਪੈਸੇ ਜੀ। 50 ਰੇਂਜ, 20 ਮਾਡਲ, ਪੰਜਾਬ ਨੰਬਰ, 4,85,000 ਰੇਟ ਆ ਜੀ ਇਹਦਾ। ਨਾਲ ਖੜਾ ਸਵਰਾਜ 855 4 ਸਟਾਰ ਜੀ, reverse PTO, power steering, centre gear, tyre ਇਹ ਵੀ ਮੂਹਰਲੇ ਨਵੇਂ ਨੇ ਜੀ, ਪਿਛਲੇ 50 ਪੈਸੇ ਨੇ ਜੀ। ਇਹ ਵੀ ਪੰਜਾਬ ਨੰਬਰ ਹੈ ਜੀ, ਬਰਨਾਲਾ ਨੰਬਰ ਜੀ। 16 ਮਾਡਲ ਟਰੈਕਟਰ ਹੈ ਜੀ ਇਹ, 5,35,000 ਇਹਦਾ ਪ੍ਰਾਈਜ਼ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 14 ਦੇ ਟਾਇਰ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ। 16 ਮਾਡਲ, 5,35,000 ਪ੍ਰਾਈਜ਼ ਹੈ ਜੀ ਇਹਦਾ। ਲਓ ਬਈ, ਆ ਪੰਜੇ ਟਰੈਕਟਰ ਨੇ ਇਹ ਬਾਈ ਸਿਕੰਦਰ ਦੇ ਨੇ ਜੀ, ਫਰਵਾਹੀ ਤੋਂ, ਜ਼ਿਲ੍ਹਾ ਬਰਨਾਲਾ ਜੀ। ਇਹਨਾਂ ਮੋਬਾਈਲ ਨੰਬਰ ਨੋਟ ਕਰ ਲਓ ਜੀ, 97791 17399, 97791 17399। ਸਿਕੰਦਰ ਆ ਬਾਈ ਫਰਵਾਹੀ ਤੋਂ ਜੀ, ਇਹਨਾਂ ਨਾਲ ਕੰਟੈਕਟ ਕਰ ਸਕਦੇ ਜੀ। ਇਹ ਪੰਜੇ ਟਰੈਕਟਰ ਬਾਈਆਂ ਦੇ ਨੇ ਜੀ, ਪ੍ਰੀਤ, ਸਵਰਾਜ 744 ਜੀ, ਆਹ ਸਵਰਾਜ, ਮੈਸੀ ਤੇ ਫਿਰ ਸਵਰਾਜ ਜੀ। ਸੋਨਾਲੀਕਾ DI 50 ਜੀ, ਟਾਇਰ ਚਾਰੇ ਨਵੇਂ ਆ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ, MRF ਦੇ ਟਾਇਰ ਨੇ ਜੀ, ਪਿਛਲੇ ਟਾਇਰ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਰਿਵਰਸ PTO ਆ। ਕੈਟਾਗਰੀ 52 ਜੀ, ਪੰਜਾਬ ਨੰਬਰ ਹੈ ਜੀ। 19 ਮਾਡਲ ਹੈ, 4,68,000 ਇਹਦਾ ਪ੍ਰਾਈਜ਼ ਹੈ ਜੀ।
ਨਾਲ ਖੜਾ 5310 ਜੌਂਡੀਅਰ ਜੀ। ਟਾਇਰ ਚਾਰ ਨਵੇਂ ਆ ਜੀ, ਪਾਵਰ ਸਟੀਅਰਿੰਗ ਆ ਜੀ, ਹੈਵੀ ਵੇਟ ਆ ਜੀ ਇਹਦਾ। 5310 ਜੌਂਡੀਅਰ ਜੀ, 15 ਮਾਡਲ ਆ ਜੀ, 6,35,000 ਪ੍ਰਾਈਜ਼ ਆ ਜੀ, 16 ਦੇ ਟਾਇਰ ਨੇ ਜੀ। ਨਾਲ ਖੜਾ ਜੀ 5 ਸਟਾਰ ਸਵਰਾਜ 960 ਜੀ, ਪਾਵਰ ਸਟੀਅਰਿੰਗ ਹੈ ਜੀ, ਟਾਇਰ ਹੈਗੇ 80 ਪੈਸੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਵਧੀਆ ਹੈਵੀ ਬੰਪਰ ਹੈ ਜੀ, ਤੇਲ ਵਾਲਾ ਜੀ। 17 ਮਾਡਲ ਹੈ ਜੀ ਇਹ, 5,55,000 ਇਹਦਾ ਰੇਟ ਹੈ ਜੀ। ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਜੀ, ਪੰਜਾਬ ਨੰਬਰ ਹੈ ਜੀ, PB 10 Ludhiana. Sonalika 60 ਦਾ DI ਜੀ, ਟਾਇਰ ਚਾਰੇ ਨਵੇਂ ਆ ਜੀ, ਸਾਈਡ ਗੇਅਰ ਆ ਜੀ, ਸਿਕੰਦਰਾ DI Sikandra, power steering, double distributor ਲੱਗਿਆ ਹੋਇਆ ਜੀ। 20 ਮਾਡਲ ਹੈ ਜੀ, 6,35,000 ਇਹਦਾ ਪ੍ਰਾਈਜ਼ ਆ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, ਹੈਵੀ ਬੰਪਰ ਆ ਜੀ, ਟਾਇਰ ਚਾਰੇ ਨਵੇਂ ਨੇ ਜੀ। 98 ਮਾਡਲ ਫਾਰਮ ਟਰੈਕ, 2,15,000 ਇਹਦਾ ਪ੍ਰਾਈਜ਼ ਆ ਜੀ। MRF ਦੇ ਟਾਇਰ ਨੇ ਜੀ। ਦੇਖੋ ਵੀਰੇ, ਮੋਬਾਈਲ ਨੰਬਰ ਕੀ ਆਪਣਾ?
6284949004।
6284949004। ਕਿਹੜਾ ਪਿੰਡ ਵੀਰੇ? ਬਰਨਾਲਾ ਪਿੰਡ ਹੈ ਜੀ। ਬਾਈ ਨਾਲ ਕੰਟੈਕਟ ਕਰ ਸਕਦੇ ਜੀ, ਫਾਰਮ ਟਰੈਕ ਟਰੈਕਟਰ ਬਾਈ ਦਾ ਜੀ। ਦੇਖੋ ਜੀ, ਨਿਊ ਵਿਸ਼ਵਕਰਮਾ ਮਸ਼ੀਨ ਤੂੜੀ ਵਾਲੀ ਜੀ, ਨਵੇਂ ਮਾਡਲ ਹੈ ਜੀ। New Vishwakarma, Sangrur road, near power agri, ਦਿੜਬੇ ਵਾਲਿਆਂ ਦੀ ਬਣੀ ਹੋਈ ਹੈ ਜੀ। 21 ਮਾਡਲ ਹੈ ਜੀ, 2,45,000 ਇਹਦਾ ਪ੍ਰਾਈਜ਼ ਹੈ ਜੀ। ਦਿੜਬੇ ਵਾਲਿਆਂ ਦੀ ਮਸ਼ੀਨ ਜੀ। ਲਓ ਬਾਈ, ਤੁਹਾਨੂੰ ਟਰਾਲੀਆਂ ਦਿਖਾਉਣਾ ਹੈ 11 ਸੀ ਜੀ, ਨਵੀਆਂ ਟਰਾਲੀਆਂ ਨੇ ਜੀ, 25 ਮਾਡਲ ਜੀ, ਬੁਢਲਾਡੇ ਦੀ ਬਣੀ ਹੋਈ ਹੈ ਜੀ। ਆਹ ਜਾਲ ਸਮੇਤ ਹੀ ਬੈੱਡ ਲੱਗਿਆ ਹੋਇਆ। ਟਾਇਰ ਹਿੱਸਾ ਚੈੱਕ ਕਰ ਲਓ ਜੀ, ਤੁਹਾਨੂੰ ਵਿੱਚੋਂ ਵੀ ਚੈੱਕ ਕਰਾ ਦਿੰਦੇ ਜੀ। ਦੇਖੋ ਜੀ, ਟਰਾਲੀ ਦੇ ਵਿੱਚ ਜੋੜ ਕਿਤੇ ਵੀ ਨਹੀਂ ਹੈਗਾ ਬਾਈ।
ਬਹੁਤ ਸ਼ਾਨਦਾਰ ਟਰਾਲੀ ਬਣਾਈ ਹੋਈ ਆ ਬਈ ਬੁਢਲਾਡੇ ਵਾਲਿਆਂ ਦੀ। ਬਾਈਆਂ ਦਾ ਕੰਟੈਕਟ ਨੰਬਰ ਲੈ ਕੇ ਦੇਵਾਂਗੇ ਤੁਹਾਨੂੰ ਜੀ। 11.6 ਜੀ, ਪੰਪ ਲੱਗਿਆ ਹੋਇਆ ਜੀ। ਇਹਦਾ 1,44,000 ਪ੍ਰਾਈਜ਼ ਆ ਜੀ, 1,44,000 ਜੀ। ਨਾਲ ਖੜੇ ਜੀ 11.6.5 ਜੀ, ਇਹ ਵੀ 25 ਮਾਡਲ ਆ ਜੀ। ਇਹਦੇ ਵੀ ਪੰਪ ਲੱਗਿਆ ਹੋਇਆ ਜੀ, ਡਬਲ ਟੈਰੀ ਹੈ ਜੀ ਇਹ, ਵਧੀਆ ਹੈਵੀ ਟੂਲ ਲੱਗਿਆ ਹੋਇਆ ਜੀ। ਦੇਖੋ ਬਾਈ ਟਰਾਲੀ ਬੈੱਡ ਸਮੇਤ 1,65,000 ਪ੍ਰਾਈਜ਼ ਹੈ ਜੀ 11.6.5 ਦਾ ਜੀ। ਉਹਦਾ 11.6 ਦਾ ਜੀ 1,44,000। 96538 24615।
24615।
ਪਿੰਡ ਕਿਹੜਾ ਵੀਰੇ?
ਸ਼ੇਰੋਂ ਵੀਰੇ।
ਸ਼ੇਰੋਂ ਜੀ। ਦੋਨੇ ਟਰਾਲੀਆਂ ਵੀਰੇ ਆਪਣੇ?
ਹਾਂ, ਦੋ।
ਠੀਕ ਹੈ ਬਾਈ। ਆ ਬਾਈ ਨਾਲ ਕੰਟੈਕਟ ਕਰ ਸਕਦੇ ਜੀ, ਜੇ ਕਿਸੇ ਵੀਰ ਨੂੰ ਟਰਾਲੀਆਂ ਦੀ ਲੋੜ ਹੈ ਜੀ। ਇੱਕ ਤਾਂ 11.6 ਹੈ ਜੀ, 11.6.5 ਹੈ, ਡਬਲ ਟੈਰੀ, ਪੰਪ ਲੱਗਿਆ ਹੋਇਆ ਜੀ। ਨਵੀਆਂ ਟਰਾਲੀਆਂ ਨੇ ਜੀ, ਜਾਲ ਸਮੇਤ। ਬਰਨਾਲਾ ਟਰੈਕਟਰ ਮੰਡੀ, ਸੋਨਾਲੀਕਾ 750 DI। Tyre ਹੈਗੇ ਨੇ ਜੀ ਇਹਦੇ 50 ਪੈਸੇ, JK ਦੇ ਟਾਇਰ ਨੇ ਜੀ, ਪਿਛਲੇ ਅਪੋਲੋ ਦੇ ਨੇ। ਸਾਈਡ ਗੇਅਰ ਆ ਜੀ, ਸਾਈਡ ਗੇਅਰ ਜੀ, ਨੌਨ ਪਾਵਰ ਜੀ, ਕੱਟਵੇਂ ਹਿੱਸੇ 'ਚ ਜੀ। 6 ਮਾਡਲ ਟਰੈਕਟਰ ਆ ਜੀ ਸੋਨਾਲੀਕਾ। 2,95,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਫਾਰਮ ਟਰੈਕ ਜੀ, ਲਾਈਵ PTO ਜੀ, ਸੈਂਟਰ ਗੇਅਰ, 60 ਦਾ ਫਾਰਮ ਟਰੈਕ ਜੀ। ਟਾਇਰ ਚਾਰੇ ਨਵੇਂ ਨੇ ਜੀ। ਬੈਕ ਸਾਈਡ ਤੋਂ ਦਿਖਾਣੇ ਤੁਹਾਨੂੰ, BKT ਦੇ ਟਾਇਰ ਨੇ ਜੀ। ਨਾਲ ਡੰਡਾ ਦੇਖੋ ਜੀ। ਫਾਰਮ ਟਰੈਕ 60, ਪੰਜਾਬ ਨੰਬਰ ਹੈ ਜੀ, 4 ਮਾਡਲ ਆ ਜੀ, 2,45,000 ਪ੍ਰਾਈਜ਼ ਆ ਜੀ ਇਹਦਾ। ਦੇਖੋ, ਟਰੈਕਟਰ ਬਹੁਤ ਸਾਫ਼ ਆ ਜੀ। ਨਾਲ ਖੜਾ ਜੀ 65 ਦਾ EPI farm track ਜੀ, ਸੈਂਟਰ ਗੇਅਰ, ਨੌਨ ਪਾਵਰ ਜੀ, ਟਾਇਰ ਅੱਧੇ ਨੇ ਜੀ। ਇਹ ਵੀ ਪੰਜਾਬ ਨੰਬਰ ਟਰੈਕਟਰ ਆ ਜੀ। ਇਹ ਮਾਡਲ ਆ 10 ਜੀ। 10 ਮਾਡਲ ਆ ਜੀ, 2,98,000 ਇਹਦਾ ਰੇਟ ਆ ਜੀ। ਲਓ ਬਈ, ਤੁਹਾਨੂੰ ਬਰਨਾਲੇ ਟਰੈਕਟਰ ਮੰਡੀ 'ਚ 969 FE Swaraj ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, 16 ਟਾਇਰ ਨੇ ਜੀ ਗੁੱਡਈਅਰ ਦੇ, ਮੂਹਰਲੇ MRF ਦੇ ਨੇ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ।
ਹੁੱਡ ਲੱਗਿਆ ਹੋਇਆ ਜੀ। ਬਿਲਕੁਲ ਨਵਾਂ ਟਰੈਕਟਰ ਹੈ ਜੀ, ਸੀਟ ਤੋਂ ਕਾਗਜ਼ ਨਹੀਂ ਲਿਆ ਹੈਗਾ ਜੀ। ਪਾਵਰ ਸਟੀਅਰਿੰਗ ਹੈ ਜੀ। 5 ਸਟਾਰ 969 ਐਫਈ ਜੀ। ਇਹ ਹੈ ਜੀ 22 ਮਾਡਲ, 8,65,000 ਰੇਟ ਹੈ ਜੀ ਇਹਦਾ। ਪੰਜਾਬ ਨੰਬਰ ਹੈ ਜੀ, PB 28। ਨਾਲ ਖੜਾ ਜੀ ਸੋਨਾਲੀਕਾ 35 ਦਾ, DI 35 RX HDM Sikandra, side gear ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। ਪਾਵਰ ਸਟੀਅਰਿੰਗ ਹੈ ਜੀ। ਇਹ ਹੈ ਜੀ 21 ਮਾਡਲ ਟਰੈਕਟਰ ਜੀ, 4,65,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ 5405 ਜੌਂਡੀਅਰ ਜੀ। ਟਾਇਰ ਚਾਰੇ ਨਵੇਂ ਨੇ ਜੀ, 3 ਸਪੀਡ ਹੈ ਜੀ, ਗੇਅਰ ਪ੍ਰੋ, MRF ਦੇ ਟਾਇਰ ਨੇ ਜੀ। ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ, 5405, ਵਧੀਆ ਹੈਵੀ ਬੰਪਰ ਹੈ ਜੀ। ਇਹ ਹੈ ਜੀ 22 ਮਾਡਲ ਟਰੈਕਟਰ ਜੀ, 8,65,000 ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਚੈੱਕ ਕਰ ਲਓ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 5405। ਇਹ ਹੈ ਜੀ 22 ਮਾਡਲ, 8,65,000 ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ 855 ਐਫਈ ਜੀ, 4 ਸਟਾਰ ਆ ਜੀ, ਰਿਵਰਸ PTO ਜੀ। ਟਾਇਰ ਚਾਰੇ ਨਵੇਂ ਆ ਜੀ, ਸੈਂਟਰ ਗੇਅਰ ਆ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ। ਇਹ ਹੈ ਜੀ 17 ਮਾਡਲ ਜੀ, 5,55,000 ਰੇਟ ਆ ਜੀ ਇਹਦਾ। ਨਾਲ ਖੜਾ ਜੀ ਪ੍ਰੀਤ 6049 ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਸੁਪਰ ਪ੍ਰੀਤ ਆ ਜੀ। ਟਾਇਰ ਚਾਰੇ ਨਵੇਂ ਨੇ ਜੀ, MRF ਦੇ ਟਾਇਰ ਨੇ ਜੀ। 23 ਮਾਡਲ ਟਰੈਕਟਰ ਹੈ ਜੀ ਇਹ, ਨਾਲ ਦੇ ਟਾਇਰ ਨੇ ਜੀ ਇਹਦੇ। 23 ਮਾਡਲ ਹੈ ਜੀ, 5,65,000 ਹੈ ਜੀ, 5 ਸਟਾਰ ਹੈ ਜੀ। ਨਾਲ ਖੜਾ ਸੋਨਾਲੀਕਾ 60 ਦਾ ਜੀ, DI 60 DLX, tyre ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ। ਦੇਖੋ ਜੀ ਬੰਪਰ, ਪੰਜਾਬ ਨੰਬਰ ਟਰੈਕਟਰ ਆ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹਦੇ। ਟਾਇਰ ਚਾਰੇ ਨਵੇਂ ਨੇ ਜੀ, 21 ਮਾਡਲ ਹੈ ਜੀ ਇਹ। 6,65,000 ਰੇਟ ਹੈ ਇਹਦਾ। ਮੈਟ ਆ ਜੀ ਸੋਨਾਲੀਕਾ। ਨਾਲ ਆ ਜੀ ਜੌਂਡੀਅਰ 5310, 5310 ਜੌਂਡੀਅਰ ਜੀ, 3 ਸਪੀਡ, ਟਾਇਰ ਚਾਰੇ ਨਵੇਂ ਨੇ ਜੀ।
ਹੈਵੀ ਬੰਪਰ ਹੈ ਜੀ। 12 ਮਾਡਲ ਟਰੈਕਟਰ ਹੈ ਜੀ ਇਹ, 5310 ਜੌਨ ਡੀਅਰ। 16 ਟਾਇਰ ਨੇ ਜੀ। 12 ਮਾਡਲ ਹੈ ਜੀ, 6,25,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ 855 XM ਜੀ, ਰਿਵਰਸ PTO ਜੀ, ਸਾਈਡ ਗੇਅਰ ਜੀ। ਟਾਇਰ ਹੈਗੇ ਜੀ 80 ਪੈਸੇ। ਵਧੀਆ ਹੈਵੀ ਬੰਪਰ ਆ ਜੀ, ਤੇਲ ਵਾਲੀ ਟੈਂਕੀ ਵਾਲਾ ਬੰਪਰ ਆ ਜੀ। ਇਹ ਹੈ ਜੀ 12 ਮਾਡਲ, 4,15,000 ਰੇਟ ਆ ਜੀ। ਪਾਵਰ ਸਟੀਅਰਿੰਗ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਫਾਰਮ ਟਰੈਕ ਜੀ, ਪਾਵਰ ਮੈਕਸ 6055 ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ। ਟਰੈਕਟਰ ਬਹੁਤ ਸਾਫ਼ ਹੈ ਜੀ। ਇਹ ਹੈ ਜੀ 21 ਮਾਡਲ ਟਰੈਕਟਰ ਆ ਜੀ, 7,65,000 ਇਹਦਾ ਰੇਟ ਆ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਪ੍ਰੀਤ 6049 ਜੀ, ਪ੍ਰੀਤ 6049, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਟਾਇਰ ਚਾਰੇ ਨਵੇਂ ਨੇ ਜੀ। 20 ਮਾਡਲ ਆ ਜੀ ਇਹ, 4,65,000 ਇਹਦਾ ਰੇਟ ਆ ਜੀ। ਬਿਲਕੁਲ ਸੁੱਕਾ ਪਿਆ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਸਵਰਾਜ 855 FE ਜੀ, 15 ਸਪੀਡ ਹੈ ਜੀ, ਰਿਵਰਸ PTO, tyre ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਹੈ ਜੀ, 5 ਸਟਾਰ ਜੀ, ਪਾਵਰ ਸਟੀਅਰਿੰਗ ਹੈ ਜੀ, ਰਿਵਰਸ PTO ਜੀ। 23 ਮਾਡਲ ਹੈ ਜੀ, 7,95,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ 855 ਜੀ, ਰਿਵਰਸ PTO ਜੀ, FE, tyre ਹੈਗੇ ਨੇ ਜੀ ਇਹਦੇ 70 ਪੈਸੇ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, 5 ਸਟਾਰ ਜੀ। 19 ਮਾਡਲ ਹੈ ਜੀ ਇਹ, 6,15,000 ਇਹ ਪ੍ਰਾਈਜ਼ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਜੌਨ ਡੀਅਰ ਬਈ 5310, ਟਾਇਰ ਚਾਰੇ ਨਵੇਂ ਨੇ ਜੀ। US ਦਾ ਪੰਪ ਲੱਗਿਆ ਹੋਇਆ ਜੀ। 10 ਮਾਡਲ ਟਰੈਕਟਰ ਹੈ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਚਾਰੇ ਟਾਇਰ ਨਵੇਂ ਨੇ ਜੀ ਬਿਲਕੁਲ। 10 ਮਾਡਲ ਹੈ, 5,40,000 ਰੇਟ ਆ ਜੀ। ਨਾਲ ਖੜਾ ਪ੍ਰੀਤ 6049 ਜੀ, ਟਾਇਰ ਇਹਦੇ ਵੀ ਚਾਰੇ ਨਵੇਂ ਨੇ, ਸੈਂਟਰ ਗੇਅਰ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਹੈ ਜੀ, PB 19 ਬਰਨਾਲੇ ਦਾ ਜੀ। ਇਹ ਹੈ ਜੀ 21 ਮਾਡਲ, 4,65,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 2 ਸਟਾਰ ਜੀ, ਕੱਟ ਮੇਸੇ 'ਚ, ਸੈਂਟਰ ਗੇਅਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਅਪੋਲੋ ਦੇ ਟਾਇਰ ਨੇ ਜੀ। ਇਹ ਹੈ ਜੀ 2000 ਮਾਡਲ, 3,65,000 ਇਹਦਾ ਰੇਟ ਹੈ ਜੀ। 2009 ਮਾਡਲ ਹੈ ਜੀ, 3,65,000 ਰੇਟ ਹੈ ਜੀ। ਨਾਨ ਪਾਵਰ ਹੈ ਜੀ, ਵਧੀਆ ਛਤਰੀ ਲੱਗੀ ਹੋਈ ਹੈ ਜੀ। ਨਾਲ ਖੜਾ ਸਵਰਾਜ 855 ਜੀ, 4 star, reverse PTO, power steering, centre gear, double distributor ਲੱਗਿਆ ਹੋਇਆ ਜੀ। ਇਹ ਹੈ ਜੀ 15 ਮਾਡਲ ਟਰੈਕਟਰ ਹੈ ਜੀ, 5,25,000 ਰੇਟ ਹੈ ਜੀ ਇਹਦਾ। ਇਹ ਬਰਨਾਲਾ ਟਰੈਕਟਰ ਮੰਡੀ 'ਚ ਹੈ ਜੀ। ਨਾਲ ਖੜਾ ਸਵਰਾਜ 744 XT ਜੀ, 4 star, reverse PTO, power steering, centre gear, hood ਵਾਲੀ ਛਤਰੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ ਮੂਹਰੇ। ਜੱਟ ਮੌਜਾਂ ਕਰਦਾ ਨੀ, ਰੱਬ ਨੇ ਥੋੜ ਕੋਈ ਨਾ ਰੱਖੀ ਸ਼ੇਅਰ ਲਿਖਿਆ ਹੋਇਆ ਜੀ। ਇਹ ਹੈ ਜੀ 22 ਮਾਡਲ ਟਰੈਕਟਰ ਜੀ, 6,35,000 ਰੇਟ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 855 ਜੀ, 5 star, reverse PTO, centre gear, power steering, double distributor ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। ਪੰਜਾਬ ਨੰਬਰ ਹੈ PB 13 Sunam ਦਾ ਜੀ। ਇਹ 20 ਮਾਡਲ ਹੈ ਜੀ, 6,58,000 ਰੇਟ ਹੈ ਜੀ ਇਹਦਾ। ਨਾਲ ਖੜਾ ਜੀ ਅਰਜਨ 555 DI ਜੀ, ਅਲਟਰਾ ਮਹਿੰਦਰਾ ਵਾਲਾਂ ਦਾ ਜੀ। ਟਾਇਰ ਘਸੇ ਹੋਏ ਨੇ ਜੀ। 555 ਜੀ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ ਹੈ ਜੀ 20 ਮਾਡਲ, 4,75,000 ਦਾ ਜੀ। ਨਾਲ ਖੜਾ ਜੀ ਸਵਰਾਜ 7 855 FE ਜੀ, 5 star, reverse PTO, power steering, centre gear, double distributor ਲੱਗਿਆ ਹੋਇਆ ਜੀ। ਟਾਇਰ ਹੈਗੇ ਜੀ ਇਹਦੇ 70 ਪੈਸੇ। 3 ਸਪੀਡ ਹੈ ਜੀ ਇਹ, 18 ਮਾਡਲ ਹੈ, 5,95,000 ਰੇਟ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਬਰਨਾਲਾ ਟਰੈਕਟਰ ਮੰਡੀ 'ਚ ਟਰੈਕਟਰ ਨੇ ਬਾਈ। ਤੁਹਾਨੂੰ ਟਰਾਲੀਆਂ ਦਿਖਾਉਣੇ ਜੀ। 12 6.5 ਹੈ ਜੀ ਇੱਕ, ਡਬਲ ਟੈਰੀ ਜੀ। ਇਹਦਾ ਮੁੱਲ ਹੈ ਜੀ 1,75,000 ਜੀ। ਪੰਪ ਲੱਗਿਆ ਹੋਇਆ ਜੀ, ਵਧੀਆ ਬੈੱਡ ਲੱਗਿਆ ਹੋਇਆ ਜੀ। ਇੱਕ ਮਗਰ 11 6.5 ਹੈ ਜੀ, ਡਬਲ ਟੈਰੀ, ਜਾਲ ਲੱਗਿਆ ਹੋਇਆ ਜੀ।
ਜਾਲ ਲੱਗਿਆ ਹੋਇਆ ਜੀ, ਵਧੀਆ ਹੈਵੀ ਟਰਾਲੀ ਹੈ ਜੀ। ਇਹਦਾ ਮੁੱਲ ਹੈ ਜੀ 95,000 ਰੁਪਏ ਜੀ। ਟਾਇਰ ਚੈੱਕ ਕਰ ਲਓ ਜੀ, ਨਾਲ ਡਾਲਾ ਜੀ ਵਧੀਆ ਦਾ। ਨਾਲ ਖੜੀ 11 6 ਜੀ, 11 6 ਸਿੰਗਲ ਟਾਇਰੀ ਜੀ। ਇਹਦੇ ਵੀ ਜਾਲ ਲੱਗਿਆ ਜੀ। ਇਹਦਾ ਮੁੱਲ ਆ ਵੀ 95,000 ਜੀ। ਇਹ ਤਿੰਨੇ ਟਰਾਲੀਆਂ ਵਿਕਾਊ ਨੇ ਜੀ। ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ, ਇਹਨਾਂ ਤੁਹਾਨੂੰ ਮੋਬਾਈਲ ਨੰਬਰ ਦੇ ਦਾਂਗੇ ਜੀ।